ਮੂਸਾ ਭੱਜਿਆ ਮੌਤ ਤੋਂ, ਅੱਗੇ ਮੌਤ ਖੜ੍ਹੀ। ਜਦੋਂ ਕੋਈ ਬੰਦਾ ਕਿਸੇ ਮੁਸੀਬਤ ਤੋਂ ਖਹਿੜਾ ਛਡਾਉਣ ਲਈ ਦੂਰ ਭੱਜੇ, ਪਰ ਭੱਜ ਕੇ ਜਿੱਥੇ ਵੀ ਜਾਵੇ ਅੱਗੇ ਫੇਰ ਉਹ ਮੁਸੀਬਤ ਆ ਘੇਰੇ, ਤਾਂ ਇਹ ਅਖਾਣ ਬੋਲਿਆ ਜਾਂਦਾ ਹੈ। ਇਤਿਹਾਸਕਾਰ ਲਿਖਦੇ ਨੇ ਕਿ ਹਜ਼ਰਤ ਮੂਸਾ ਦਾ ਜਨਮ ਇਮਰਾਨ ਦੇ ਘਰ ਮਿਸਰ ਵਿੱਚ ਹਜ਼ਰਤ ਈਸਾ ਤੋਂ 1571 ਸਾਲ ਪਹਿਲਾਂ ਹੋਇਆ ਅਤੇ 120 ਸਾਲ ਦੀ ਉਮਰ ਭੋਗ ਕੇ 1451 BC ਵਿੱਚ ਉਹਨਾਂ ਦੀ ਮੌਤ ਹੋਈ। ਕਈ ਤਾਰੀਖਦਾਨਾਂ ਦਾ ਵਿਚਾਰ ਹੈ ਕਿ ਹਜ਼ਰਤ ਮੂਸਾ ਹਜ਼ਰਤ ਈਸਾ ਤੋਂ 1200 ਸਾਲ ਪਹਿਲਾਂ ਉਸ ਸਮੇਂ ਪੈਦਾ ਹੋਏ ਜਦੋਂ ਮਿਸਰ ਵਿੱਚ ਫਿਰੌਨ ਬਾਦਸ਼ਾਹ ਦੀ ਹਕੂਮਤ ਸੀ। ਫਿਰੌਨ ਕਿਬਤੀ ਨਸਲ ਨਾਲ ਸੰਬੰਧ ਰੱਖਦਾ ਸੀ ਤੇ ਬਨੀ ਇਜ਼ਰਾਈਲ ਦਾ ਨਾਸ ਕਰਨ ਤੇ ਤੁਰਿਆ ਹੋਇਆ ਸੀ, ਕਿਉਂ ਜੋ ਉਸ ਦੇ ਜੋਤਿਸ਼ੀਆਂ ਨੇ ਉਸ ਨੂੰ ਖਬਰ ਦਿੱਤੀ ਹੋਈ ਸੀ ਕਿ ਬਨੀ ਇਸਰਾਈਲ ਵਿੱਚ ਇੱਕ ਅਜਿਹਾ ਲੜਕਾ ਪੈਦਾ ਹੋਣ ਵਾਲਾ ਹੈ ਜਿਹੜਾ ਉਸ ਦੇ ਰਾਜ ਦਾ ਅੰਤ ਕਰ ਦੇਵੇਗਾ। ਇਸ ਲਈ ਜੋਤਸ਼ੀਆਂ ਦੀ ਭਵਿੱਖਬਾਣੀ ਨੂੰ ਮੁੱਖ ਰੱਖਦਿਆਂ ਉਸਨੇ ਬਨੀ ਇਸਰਾਈਲ ਵਿੱਚ ਪੈਦਾ ਹੋਣ ਵਾਲੇ ਹਰ ਬੱਚੇ ਨੂੰ ਮਾਰ ਦੇਣ ਦਾ ਹੁਕਮ ਦਿੱਤਾ ਹੋਇਆ ਸੀ। ਕੁਰਾਨ ਸ਼ਰੀਫ ਅਨੁਸਾਰ ਜਦੋਂ ਹਜ਼ਰਤ ਮੂਸਾ ਦਾ ਜਨਮ ਹੋਇਆ ਤਾਂ ਉਹਨਾਂ ਦੀ ਮਾਂ ਨੇ ਫਿਰੌਨ ਦੇ ਕ੍ਰੋਧ ਤੋਂ ਡਰਦਿਆਂ ਰੱਬ ਦੇ ਹੁਕਮ ਅਨੁਸਾਰ ਉਸ ਨੂੰ ਇੱਕ ਸੰਦੂਕ ਵਿੱਚ ਪਾ ਕੇ ਨੀਲ ਦਰਿਆ ਵਿੱਚ ਰੋੜ੍ਹ ਦਿੱਤਾ। ਕਿਹਾ ਜਾਂਦਾ ਕਿ ਉਸ ਸਮੇਂ ਮਹਿਲ ਦੇ ਪਿਛਲੇ ਪਾਸੇ ਨੀਲ ਦਰਿਆ ਦੇ ਕੰਢੇ ਫਿਰੌਨ ਦੀ ਮਲਿਕਾ ਬੀਬੀ ਆਸੀਆ ਸੈਰ ਕਰ ਰਹੀ ਸੀ। ਉਸਨੇ ਸੰਦੂਕ ਨੂੰ ਦਰਿਆ ਵਿੱਚੋਂ ਬਾਹਰ ਕਢਵਾਇਆ ਤੇ ਬੱਚੇ ਨੂੰ ਪਿਆਰ ਨਾਲ ਮਹਿਲ ਵਿੱਚ ਲੈ ਗਈ। ਉਸਨੇ ਫਿਰੌਨ ਤੋਂ ਬੱਚੇ ਨੂੰ ਗੋਦ ਲੈਣ ਦੀ ਇਜਾਜ਼ਤ ਲੈ ਲਈ। ਇਸ ਤਰ੍ਹਾਂ ਹਜ਼ਰਤ ਮੂਸਾ ਫਿਰੌਨ ਦੇ ਮਹਿਲ ਵਿੱਚ ਰਹਿ ਕੇ ਜਵਾਨ ਹੋਏ। ਮੂਸਾ ਦੇ ਨਾਂ ਬਾਰੇ ਦੋ ਰਾਵਾਂ ਪ੍ਰਚਲਿਤ ਹਨ, ਜਿਨ੍ਹਾਂ ਵਿੱਚੋਂ ਇੱਕ ਅਨੁਸਾਰ ਮੂਸਾ ਮਿਸਰੀ ਭਾਸ਼ਾ ਦਾ ਸ਼ਬਦ ਹੈ, ਜਿਸ ਵਿੱਚ ਮੂੰਹ ਦੇ ਅਰਥ ਸੰਦੂਕ ਤੋਂ ਲਏ ਜਾਂਦੇ ਹਨ ਤੇ ਸਾਹ ਦੇ ਅਰਥ ਪਾਣੀ ਤੋਂ। ਕਿਉਂ ਜੋ ਉਸ ਦਾ ਸੰਦੂਕ ਪਾਣੀ ਵਿੱਚੋਂ ਮਿਲਿਆ ਸੀ, ਇਸ ਲਈ ਉਸ ਦਾ ਨਾਂ ਮੂਸਾ ਪੈ ਗਿਆ। ਦੂਜੇ ਮਤ ਅਨੁਸਾਰ ਇਬਰਾਨੀ ਭਾਸ਼ਾ ਵਿੱਚ ਮਸ਼ਾ ਸ਼ਬਦ ਦੇ ਅਰਥ ਖਿੱਚਣ ਤੋਂ ਲਏ ਜਾਂਦੇ ਨੇ, ਕਿਉਂ ਜੋ ਮੂਸਾ ਦੇ ਸੰਦੂਕ ਨੂੰ ਦਰਿਆ ਵਿੱਚੋਂ ਖਿੱਚ ਕੇ ਕੱਢਿਆ ਗਿਆ ਸੀ, ਇਸ ਲਈ ਉਹਨਾਂ ਨੂੰ ਮਸ਼ਾ ਕਿਹਾ ਜਾਣ ਲੱਗਿਆ, ਜਿਹੜਾ ਬਾਅਦ ਵਿੱਚ ਮੂਸਾ ਬਣ ਗਿਆ। ਮੁੱਢਲੀ ਜ਼ਿੰਦਗੀ ਵਿੱਚ ਹਜ਼ਰਤ ਮੂਸਾ ਨੂੰ ਕਈ ਪ੍ਰੀਖਿਆਵਾਂ ਦਾ ਸਾਹਮਣਾ ਕਰਨਾ ਪਿਆ। ਕਿਹਾ ਜਾਂਦਾ ਕਿ ਇੱਕ ਦਿਨ ਫਿਰੌਨ ਨੇ ਬੱਚੇ ਨਾਲ ਖੇਡਦਿਆਂ ਖੇਡਦਿਆਂ ਖੁਸ਼ ਹੋ ਕੇ ਉਸ ਨੂੰ ਚੁੱਕ ਲਿਆ ਤੇ ਉਸ ਦਾ ਮੂੰਹ ਚੁੰਮਣ ਲੱਗਿਆ, ਪਰ ਬੱਚੇ ਨੇ ਉਸ ਦੀ ਦਾੜ੍ਹੀ ਪੁੱਟ ਦਿੱਤੀ, ਜਿਸ ਤੇ ਫਿਰੌਨ ਨੂੰ ਗੁੱਸਾ ਆ ਗਿਆ। ਉਸ ਨੇ ਬੱਚੇ ਦੇ ਕਤਲ ਦਾ ਹੁਕਮ ਦੇ ਦਿੱਤਾ। ਜਦ ਉਸ ਦੀ ਪਤਨੀ ਆਸੀਆ ਨੇ ਬੱਚੇ ਨੂੰ ਨਾ ਸਮਝ ਆ ਕੇ ਉਸ ਲਈ ਰਹਿਮ ਦੀ ਅਪੀਲ ਕੀਤੀ ਤਾਂ ਫਿਰੌਨ ਦੇ ਵਜ਼ੀਰ ਹਾਮਾਨ ਨੇ ਕਿਹਾ ਕਿ ਅਸੀਂ ਇਸ ਦੀ ਹੁਣੇ ਹੀ ਪਰਖ ਕਰ ਲੈਂਦੇ ਹਾਂ। ਉਸਨੇ ਦੋ ਥਾਲ ਮੰਗਵਾ ਕੇ ਇੱਕ ਵਿੱਚ ਯਕੂਤ ਤੇ ਦੂਜੇ ਵਿੱਚ ਅੱਗ ਦੇ ਮਘਦੇ ਹੋਏ ਕੋਲੇ ਰੱਖ ਕੇ ਆਖਿਆ ਕਿ ਜੇ ਇਸ ਬਾਲ ਨੇ ਯਕੂਤ ਨੂੰ ਹੱਥ ਪਾਇਆ ਤਾਂ ਇਹ ਜ਼ਰੂਰ ਇਜ਼ਰਾਈਲੀ ਹੋਵੇਗਾ। ਲਿਖਿਆ ਮਿਲਦਾ ਕਿ ਜਦੋਂ ਹਜ਼ਰਤ ਮੂਸਾ ਯਕੂਤ ਨੂੰ ਹੱਥ ਪਾਉਣ ਲੱਗੇ ਤਾਂ ਹਜ਼ਰਤ ਜਿਬਰਾਈਲ ਨੇ ਉਸ ਦਾ ਹੱਥ ਫੜ ਕੇ ਕੋਲਿਆਂ ਉੱਤੇ ਰੱਖ ਦਿੱਤਾ, ਜਿਸ ਨਾਲ ਉਸ ਦਾ ਹੱਥ ਸੜ ਗਿਆ।
ਇੱਕ ਵਾਰ ਮੂਸਾ ਨੇ ਦੇਖਿਆ ਕਿ ਇੱਕ ਕਿਬਤੀ ਇੱਕ ਬਨੀ ਇਜ਼ਰਾਈਲ ਨਸਲ ਦੇ ਬੰਦੇ ਨੂੰ ਕੁੱਟ ਰਿਹਾ ਸੀ। ਉਸ ਤੋਂ ਬਰਦਾਸ਼ਤ ਨਾ ਹੋਇਆ ਤੇ ਉਸਨੇ ਕਿਬਤੀ ਨੂੰ ਕੁੱਟਣ ਦਾ ਕਾਰਨ ਪੁੱਛਿਆ ਤਾਂ ਗੁੱਸੇ ਵਿੱਚ ਆਏ ਕਿਬਤੀ ਨੇ ਮੂਸਾ ਨੂੰ ਵੀ ਬੁਰਾ ਭਲਾ ਆਖਿਆ। ਨਾ ਚਾਹੁੰਦਿਆਂ ਵੀ ਮੂਸਾ ਹੱਥੋਂ ਕਿਬਤੀ ਦਾ ਕਤਲ ਹੋ ਗਿਆ ਤੇ ਸਿੱਟੇ ਵਜੋਂ ਮੂਸਾ ਫਿਰੌਨ ਦੇ ਕ੍ਰੋਧ ਤੋਂ ਡਰਦਾ ਫਲਸਤੀਨ ਚਲਿਆ ਗਿਆ। ਫਲਸਤੀਨ ਵਿੱਚ ਆਉਣ ਤੋਂ ਬਾਅਦ ਮੂਸਾ ਨੂੰ ਰੱਬ ਵੱਲੋਂ ਪੈਗੰਬਰ ਥਾਪ ਦਿੱਤਾ ਗਿਆ ਤੇ ਹੁਕਮ ਹੋਇਆ ਕਿ ਫਿਰੌਨ ਦੇ ਦਰਬਾਰ ਵਿੱਚ ਜਾ ਕੇ ਉਸ ਨੂੰ ਇੱਕ ਰੱਬ ਦੀ ਪੂਜਾ ਕਰਨ ਲਈ ਕਹੇ। ਜਦੋਂ ਹਜ਼ਰਤ ਮੂਸਾ ਨੇ ਫਿਰੌਨ ਨੂੰ ਰੱਬ ਦਾ ਪੈਗਾਮ ਸੁਣਾਇਆ ਤਾਂ ਉਹ ਅੱਗ ਬਬੂਲਾ ਹੋ ਗਿਆ ਤੇ ਹਜ਼ਰਤ ਮੂਸਾ ਨੂੰ ਕਈ ਤਰੀਕਿਆਂ ਨਾਲ ਮਰਵਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਹਰ ਵਾਰ ਬਚ ਜਾਂਦੇ ਰਹੇ। ਅੰਤ ਫਿਰੌਨ ਦੇ ਜ਼ੁਲਮਾਂ ਤੋਂ ਤੰਗ ਆ ਕੇ ਮੂਸਾ ਰੱਬ ਦਾ ਹੁਕਮ ਮੰਨਦਿਆਂ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਮਿਸਰ ਨੂੰ ਛੱਡ ਕੇ ਫਲਸਤੀਨ ਵੱਲ ਤੁਰ ਪਏ। ਜਦੋਂ ਫਿਰੌਨ ਨੂੰ ਉਸ ਦੇ ਜਾਣ ਦਾ ਪਤਾ ਲੱਗਿਆ ਤਾਂ ਉਸਨੇ ਫੌਜ ਲੈ ਕੇ ਮੂਸਾ ਦਾ ਪਿੱਛਾ ਕੀਤਾ। ਰੱਬ ਦੇ ਹੁਕਮ ਨਾਲ ਮੂਸਾ ਨੀਲ ਦਰਿਆ ਨੂੰ ਪਾਰ ਕਰ ਗਿਆ ਤੇ ਫਿਰੌਨ ਪਾਰ ਕਰਨ ਲੱਗਿਆ ਨੀਲ ਦਰਿਆ ਵਿੱਚ ਡੁੱਬ ਗਿਆ। ਡਾਕਟਰ ਰਤਨ ਸਿੰਘ ਜੰਗੀ ਇੱਕ ਥਾਂ ਲਿਖਦੇ ਹਨ, ਹਜ਼ਰਤ ਮੂਸਾ ਨੂੰ ਕੋਹਤੂਰ ਉੱਤੇ ਰੱਬ ਦਾ ਜਲਵਾ ਦਿਖਾਈ ਦਿੱਤਾ ਅਤੇ ਮੁਲਾਕਾਤ ਵੀ ਹੋਈ। ਰੱਬ ਨੇ ਉਹਨਾਂ ਨੂੰ ਆਪਣੀਆਂ ਉਂਗਲੀਆਂ ਨਾਲ ਲਿਖੀਆਂ ਸਿੱਲਾਂ ਦਿੱਤੀਆਂ। ਇੱਕ ਵਾਰ ਉਹ ਬਿਨਾਂ ਕੁਝ ਖਾਧੇ ਪੀਤੇ 40 ਦਿਨ ਤੱਕ ਰੱਬ ਨਾਲ ਗੱਲਾਂ ਵਿੱਚ ਰੁੱਝੇ ਰਹੇ। ਇਸ ਲਈ ਯਹੂਦੀ 40 ਦਿਨ ਰੋਜ਼ੇ ਰੱਖਦੇ ਹਨ। ਉਹਨਾਂ ਨੂੰ ਰੱਬ ਵੱਲੋਂ ਭੇਜੇ ਹੁਕਮ ਤੌਰੈਤ ਵਿੱਚ ਮਿਲਦੇ ਹਨ। ਉਹਨਾਂ ਨੇ ਆਪਣੇ ਮੰਨਣ ਵਾਲਿਆਂ ਨੂੰ 10 ਅਸੂਲ ਦੱਸੇ, ਜਿਨ੍ਹਾਂ ਵਿੱਚ ਰੱਬ ਨੂੰ ਇੱਕ ਮੰਨਣਾ, ਮੂਰਤੀਆਂ ਦੀ ਪੂਜਾ ਨਾ ਕਰਨਾ, ਸ਼ਨੀਚਰਵਾਰ ਆਰਾਮ ਕਰਨਾ, ਦੂਜਿਆਂ ਦਾ ਹੱਕ ਨਾ ਦਬਣਾ ਤੇ ਮਾਪਿਆਂ ਦਾ ਆਦਰ ਕਰਨਾ ਆਦਿ ਪ੍ਰਮੁੱਖ ਨੇ। ਬੁਖਾਰੀ ਤੇ ਮੁਸਲਿਮ ਸ਼ਰੀਫ ਵਿੱਚ ਹਜ਼ਰਤ ਅਬੂ ਹੁਰੈਰਾ ਦੇ ਹਵਾਲੇ ਨਾਲ ਦੱਸ ਪਾਈ ਗਈ ਹੈ ਕਿ ਜਦੋਂ ਹਜ਼ਰਤ ਮੂਸਾ ਦੀ ਮੌਤ ਦਾ ਵੇਲਾ ਆਇਆ ਤਾਂ ਇਜ਼ਰਾਈਲ ਉਹਨਾਂ ਕੋਲ ਜਾ ਕੇ ਕਹਿਣ ਲੱਗਿਆ, ਆਪ ਨੂੰ ਰੱਬ ਵੱਲੋਂ ਮੌਤ ਦਾ ਸੁਨੇਹਾ ਆਇਆ ਹੈ। ਹਜ਼ਰਤ ਮੂਸਾ ਨੇ ਮੌਤ ਦਾ ਸੁਨੇਹਾ ਸੁਣ ਕੇ ਇਜ਼ਰਾਈਲ ਦੇ ਮੂੰਹ ਤੇ ਥੱਪੜ ਮਾਰਿਆ, ਜਿਸ ਨਾਲ ਉਸ ਦੀ ਅੱਖ ਫੁੱਟ ਗਈ। ਇਜ਼ਰਾਈਲ ਫਰਿਸ਼ਤੇ ਨੇ ਜਾ ਕੇ ਰੱਬ ਅੱਗੇ ਅਰਜ਼ ਕੀਤੀ ਕਿ ਰੱਬਾ, ਤੇਰਾ ਬੰਦਾ ਮੌਤ ਤੋਂ ਇਨਕਾਰੀ ਹੈ ਅਤੇ ਉਸਨੇ ਥੱਪੜ ਮਾਰ ਕੇ ਮੇਰੀ ਅੱਖ ਭੰਨ ਦਿੱਤੀ ਹੈ। ਰੱਬ ਨੇ ਫਰਿਸ਼ਤੇ ਨੂੰ ਦੁਬਾਰਾ ਭੇਜਦਿਆਂ ਕਿਹਾ ਕਿ ਮੂਸਾ ਨੂੰ ਜਾ ਕੇ ਆਖ ਕਿ ਰੱਬ ਦਾ ਹੁਕਮ ਹੈ ਕਿ ਕਿਸੇ ਢੱਗੇ ਦੀ ਪਿੱਠ ਤੇ ਹੱਥ ਰੱਖੇ, ਜਿੰਨੇ ਵੀ ਵਾਲ ਉਸ ਦੀ ਮੁੱਠੀ ਵਿੱਚ ਆ ਗਏ, ਓਨੇ ਸਾਲ ਉਸ ਦੀ ਉਮਰ ਵਧਾ ਦਿੱਤੀ ਜਾਵੇਗੀ। ਜਦੋਂ ਫਰਿਸ਼ਤੇ ਨੇ ਜਾ ਕੇ ਹਜ਼ਰਤ ਮੂਸਾ ਨੂੰ ਰੱਬ ਦਾ ਹੁਕਮ ਸੁਣਾਇਆ ਤਾਂ ਮੂਸਾ ਪੁੱਛਣ ਲੱਗਿਆ ਕਿ ਇੰਨੇ ਸਾਲ ਲੰਘਾਉਣ ਤੋਂ ਬਾਅਦ ਕੀ ਹੋਵੇਗਾ? ਤਾਂ ਫਰਿਸ਼ਤੇ ਨੇ ਆਖਿਆ, ਮੌਤ। ਮੂਸਾ ਨੇ ਆਖਿਆ ਕਿ ਜੇ ਅੰਤ ਮੌਤ ਹੀ ਹੈ ਤੇ ਫਿਰ ਅੱਜ ਹੀ ਕਿਉਂ ਨਾ ਆ ਜਾਵੇ? ਇਸ ਅਖਾਣ ਵਿੱਚ ਇਸੇ ਇਤਿਹਾਸਕ ਘਟਨਾ ਵੱਲ ਇਸ਼ਾਰਾ ਕੀਤਾ ਗਿਆ ਹੈ, ਮੂਸਾ ਭੱਜਿਆ ਮੌਤ ਤੋਂ, ਅੱਗੇ ਮੌਤ ਖੜ੍ਹੀ।
ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।